ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰੀ 'ਚ ਬੈਠੀ ਹੋਈ ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਜੋ ਇੱਥੇ ਅੱਜ ਸਾਰੇ ਲੀਡਰ ਸਾਹਿਬਾਨ, ਸਾਰੇ ਪੰਥਕ ਦਰਦੀ ਇੱਥੇ ਪਹੁੰਚੇ ਹਨ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਇਹਨਾਂ ਦਾ ਇੱਕ ਇੱਕ ਕਦਮ ਚੱਲਿਆ ਹੋਇਆ ਮੇਰੇ ਸਿਰ ਮੱਥੇ ਕਬੂਲ ਹੈ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਸਿੱਖ ਕੌਮ ਵਿੱਚ ਚੜ੍ਹਦੀ ਕਲਾ ਹੋਣੀ ਚਾਹੀਦੀ ਹੈ। ਉਹ ਬੱਚਾ ਮੇਰਾ ਨਹੀਂ ਸੀ, ਸਾਰੀ ਕੌਮ ਦਾ ਸੀ। ਬਸ ਮੇਰੇ ਜਾਣ ਸਮੇਂ ਕਿਹਾ, ਬੰਦੇ ਆਉਂਦੇ ਆਉਂਦੇ ਰਹਿੰਦੇ ਆ। ਸਿੱਖ ਕੌਮ ਨੂੰ ਸੁਨੇਹਾ ਦਿੱਤਾ, ਏਕਾ ਰੱਖਣਾ। ਮੇਰੀ ਵੀ ਇਹੀ ਅਰਦਾਸ ਹੈ ਵੀ ਸਿੱਖ ਕੌਮ ਵਿੱਚ ਏਕਾ ਹੋਣਾ ਚਾਹੀਦਾ ਹੈ। ਕੋਈ ਵੀ ਹਸਤੀ ਜੇ ਸਾਡਾ ਏਕਾ ਹੈ ਤੇ ਉਹ ਸਾਡੇ ਅੱਗੇ ਰੁਕ ਨਹੀਂ ਸਕਦੀ। ਜਿਸ ਤਰ੍ਹਾਂ ਅਸੀਂ ਇੱਕ ਘਰ ਨੂੰ ਬਣਾਉਣ ਲਈ, ਇੱਕ ਮਕਾਨ ਨੂੰ ਬਣਾਉਣ ਲਈ ਇੱਕ ਵੱਡਾ ਆਪਣੇ ਘਰ ਦਾ ਜੀ ਹੁੰਦਾ, ਉਹਨੂੰ ਮੂਹਰੇ ਲਾਉਂਦੇ ਹਾਂ। ਇਸੇ ਤਰ੍ਹਾਂ ਜੇ ਅਸੀਂ ਸਾਰੇ ਹੀ ਆਪ ਵੱਡੇ ਬਣ ਗਏ, ਆਪੋ ਆਪਣੇ ਹੱਥਾਂ ਵਿੱਚ ਵਾਂਗ ਡੋਰ ਲੈ ਲਈ, ਤੇ ਸਾਡਾ ਕੌਮੀ ਘਰ ਪ੍ਰਾਪਤ ਨਹੀਂ ਹੋਣਾ। ਇਸ ਲਈ ਇਹ ਨਹੀਂ ਮੈਂ ਕਹਿੰਦੀ ਇੱਕ ਨੂੰ ਪ੍ਰਧਾਨ ਬਣਾਓ, ਪੰਚ ਪਰਵਾਨ, ਪੰਚ ਪ੍ਰਧਾਨ, ਪੰਚੇ ਪਾਵੈ ਦਰਗਹਿ ਮਾਨ। ਇਹ ਪੰਚਾਂ ਦੀ ਗੱਲ ਹੋਣੀ ਚਾਹੀਦੀ ਹੈ। ਸਾਡਾ ਜਿਹੜਾ ਇਹ ਹੁਣ ਇੱਥੇ ਸਾਰੇ ਆਪਾਂ ਦਰਦ ਬਿਆਨ ਕਰਦੇ ਹਾਂ, ਇਸ ਦਰਦ ਨੂੰ ਗਾਹਾਂ ਲੈ ਕੇ ਜਾਣਾ, ਸਰਕਾਰਾਂ ਤੱਕ ਅਪਰੋਚ ਕਰਨੀ, ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ। ਜੇ ਅਸੀਂ ਸਾਰੇ ਹੀ ਏਕਾ ਕਰਾਂਗੇ, ਸਾਰੇ ਏਕੇ ਦੀ ਲੜੀ ਵਿੱਚ ਖੜਾਂਗੇ, ਤੇ ਅਸੀਂ ਸਾਰਾ ਕੁਝ ਪ੍ਰਾਪਤ ਕਰ ਸਕਦੇ ਹਾਂ। ਇਸ ਲਈ ਸਾਰਿਆਂ ਨੂੰ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਕੋਈ ਐਂ ਨਾ ਕਹੇ ਮੈਂ ਹੀ ਇਕੱਲਾ ਕੌਮ ਦਾ ਜ਼ਿੰਮੇਵਾਰ ਹਾਂ ਜਾਂ ਵਾਰਸ ਹਾਂ। ਇਕੱਲਾ ਕੋਈ ਵੀ ਨਹੀਂ ਹੋ ਸਕਦਾ, ਇੱਕ ਤੇ ਇੱਕ 11। ਇਸ ਲਈ ਸਾਨੂੰ ਇੱਕ ਇੱਕ ਦੂਜੇ ਨਾਲ ਮੋਢਾ ਜੋੜ ਕੇ ਤੁਰਨਾ ਪਵੇਗਾ। ਇੱਥੇ ਜੇ ਅਸੀਂ ਕਹੀਏ ਵੀ ਇਹ ਮੈਂ ਹੀ ਕਰ ਸਕਦਾ, ਤੇ ਹੰਕਾਰ ਵਿੱਚ ਕੁਛ ਨਹੀਂ ਹੁੰਦਾ। ਹੰਕਾਰਿਆ ਸੋ ਮਾਰਿਆ। ਇਸ ਲਈ ਸਾਨੂੰ ਨੀਵੇਂ ਹੋ ਕੇ ਕੌਮ ਦੀ ਸੇਵਾ ਕਰਨੀ ਹੈ, ਆਪਣਾ ਆਪ ਗਵਾ ਕੇ।
ਕੋਈ ਆਹ ਸਥਾਨ ਜਿੱਥੇ ਮੈਂ ਖੜ੍ਹੀ ਹਾਂ, ਇਹ ਹੰਕਾਰ ਰੋਜ਼ ਮਰਨਾ ਪੈਂਦਾ, ਰੋਜ਼ ਮਰ ਕੇ ਜਿਉਣਾ ਪੈਂਦਾ। ਜਿਹੜਾ ਪਿਛਲਾ ਵਾਰਸ ਹੁੰਦਾ, ਉਹ ਜਿੰਦਾ ਹੀ ਸ਼ਹੀਦ ਹੁੰਦਾ। ਮੈਂ ਆਪਦੇ ਆਪ ਨੂੰ ਵੱਡੇ ਭਾਗਾਂ ਵਾਲੀ ਸਮਝਦੀ ਹਾਂ ਵੀ ਗੁਰੂ ਸਾਹਿਬ ਨੇ ਮੈਥੋਂ ਇਹ ਦਾਤ ਲਈ ਹੈ। ਮੈਂ ਇਹ ਦਾਤ ਦੇਣ ਯੋਗ ਨਹੀਂ ਸੀ। ਗੁਰੂ ਸਾਹਿਬ ਨੇ ਆਪ ਹੀ ਪ੍ਰਵਾਨ ਕੀਤੀ ਹੈ, ਆਪੇ ਹੀ ਬੱਚੇ ਤੇ ਉਹਦੇ ਪਿਤਾ ਜੀ ਤੇ ਮਿਹਰ ਭਰਿਆ ਹੱਥ ਰੱਖਿਆ। ਉਹਦੇ ਫਾਦਰ ਨੂੰ ਸੰਤ ਜਰਨੈਲ ਸਿੰਘ ਜੀ ਦੇ ਆਸ਼ੀਰਵਾਦ ਪ੍ਰਾਪਤ ਸੀ।
ਦੇਖੋ, ਉਹਨਾਂ ਦੇ ਮੈਂ ਅੱਜ ਵੀ ਕਹਿੰਦੀ, ਉਹ ਇੱਕ ਅਸਲੀ ਸੰਤ ਸੀ, ਅਸਲੀ ਸੰਤ ਰਹੇਗਾ। ਅਸੀਂ ਉਹਨੂੰ ਆਪਦਾ ਮੰਨ ਰਹੇ ਹਾਂ ਵੀ ਸਾਡਾ ਉਹੀ ਜਾਣੀ ਕਿ ਮੇਨ ਉਹੀ ਸਾਡਾ ਸੰਤ ਰਹੇਗਾ, ਸਾਡਾ ਸੰਤ ਉਹੀ ਹੈ, ਉਹੀ ਰਹੇਗਾ। ਸੰਤ ਐਵੇਂ ਨਹੀਂ ਬਣ ਜਾਂਦੇ, ਜਿਹੜਾ ਸੰਤ ਹੁੰਦਾ ਉਹ ਰਹਿਣੀ ਸਹਿਣੀ ਤੇ ਕਰਨੀ ਦਾ ਪੂਰਾ ਹੋਣਾ ਚਾਹੀਦਾ। ਮੈਂ ਸੰਤਾਂ ਦੇ ਪਰਿਵਾਰ 'ਚ ਬਹੁਤ ਨੇੜੇ ਹੋ ਕੇ ਵਿਚਰੀ ਤੇ ਮਾਤਾ ਜੀ ਨਿਹਾਲ ਕੌਰ ਸਾਨੂੰ ਗੱਲਾਂ ਦੱਸਦੇ ਸੀ ਵੀ ਸੰਤਾਂ ਦੀ ਕਹਿਣਾ ਦੀ 11 ਸਾਲ ਦੀ ਗੱਲ ਪੂਰੀ ਹੁੰਦੀ ਸੀ ਤੇ ਉਹਨਾਂ ਦਾ ਕੋਈ ਐਵੇਂ ਨਹੀਂ ਸੀ ਜਿਹੜਾ 40 ਸਾਲ ਦਾ 45 ਸਾਲ ਸੰਘਰਸ਼ ਸੀ, ਉਹਨਾਂ ਵਿੱਚ ਕੁਛ ਹੈ ਸੀ ਤਾਂ ਇੱਥੋਂ ਤੱਕ ਆਪਾਂ ਮੰਨਦੇ ਹਾਂ ਤੇ ਮੰਨਦੇ ਰਹਾਂਗੇ। ਇਸ ਲਈ ਮੇਰੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਅਸੀਂ ਇਕੱਲੇ ਕੁਛ ਨਹੀਂ ਕਰ ਸਕਦੇ ਤੇ ਇਸ ਲਈ ਸਾਨੂੰ ਇੱਕ ਦੇ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਸ ਕੌਮੀ ਘਰ ਦੀ ਪ੍ਰਾਪਤੀ ਲਈ ਕਦਮ ਚੁੱਕਣੇ ਚਾਹੀਦੇ ਹਨ। ਵਾਹਿਗੁਰੂ ਜੀ ਕਾ Khalsa.
ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਦੇ ਮਨ ਨੂੰ ਭਾਵੇ।